ਦੇਖੋ, ਮੇਰੀ ਆਸ ਤੋਂ ਕਿਤੇ ਵੱਧ ਲੋਕ ਉਤਸ਼ਾਹ ਦੇ ਨਾਲ ਮੇਰੇ ਨਾਲ ਚੱਲ ਰਹੇ ਨੇ, ਮੇਰੇ ਨਾਲ ਵੀ ਚੱਲ ਰਹੇ ਨੇ, ਮੇਰੀ ਗੈਰ ਹਾਜ਼ਰੀ ਦੇ ਵਿੱਚ ਵੀ ਲੋਕ ਆਪਣੇ ਆਪ ਕੰਮ ਕਰ ਰਹੇ ਨੇ। ਪਿੰਡਾਂ 'ਚ, ਵਾਰਡਾਂ 'ਚ, ਮੁਹੱਲਿਆਂ ਦੇ ਵਿੱਚ ਲੋਕ ਆਪੋ ਧਾਪੀ ਦੇ ਨਾਲ ਲੋਕਾਂ ਨੂੰ ਪ੍ਰਚਾਰ ਕਰ ਰਹੇ ਨੇ। ਜਿੱਥੇ ਵੀ ਜਾਂਦੇ ਹਾਂ ਉੱਥੇ ਲੋਕ ਕਹਿੰਦੇ ਵੀ ਸਾਨੂੰ ਫੋਨ ਆਇਆ ਸੀ, ਫਲਾਣੇ ਦਾ ਫੋਨ ਆਇਆ ਸੀ, ਫਲਾਣੇ ਬੰਦੇ ਨੇ ਫੋਨ ਕਰਕੇ ਕਿਹਾ ਵੋਟ ਇੱਧਰ ਪਾਇਓ। ਹਰੇਕ ਪਿੰਡ 'ਚ ਫੋਨ ਪਹੁੰਚੇ ਹੋਏ ਨੇ, ਹਰੇਕ ਪਿੰਡ ਦੇ ਵਿੱਚ ਮੈਸੇਜ ਪਹੁੰਚੇ ਹੋਏ ਨੇ ਲੋਕਾਂ ਦੇ, ਰਿਸ਼ਤੇਦਾਰਾਂ ਦੇ, ਮਿੱਤਰਾਂ ਦੇ, ਸੱਜਣਾਂ ਦੇ, ਔਰ ਬਹੁਤ ਉਤਸ਼ਾਹ ਦੇ ਨਾਲ ਇਲੈਕਸ਼ਨ ਲੜੀ ਜਾ ਰਹੀ ਹੈ।
ਇਹ ਜਿਵੇਂ ਬਿੱਟੂ ਜੀ ਨੂੰ ਇਹ ਜਿਵੇਂ ਸ਼ਹਿਰ ਦੇ ਵਿੱਚੋਂ ਤਾਂ ਹੰਗਾਰਾ ਬਹੁਤ ਮਿਲਿਆ, ਲੇਕਿਨ ਪਿੰਡਾਂ ਦੇ ਵਿੱਚ ਨਹੀਂ ਜਾ ਰਹੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਯਾਰ, ਕਿਹੜਾ ਸ਼ਹਿਰ 'ਚੋਂ ਮਿਲ ਰਿਹਾ ਉਹਨੂੰ ਹੰਗਾਰਾ? ਕੋਈ ਬੁਲਾਉਂਦਾ? ਘਰੇ ਸੁੱਤਾ ਪਿਆ ਰਹਿੰਦਾ ਸਾਰੀ ਦਿਹਾੜੀ, ਕੋਈ ਬੁਲਾਉਂਦਾ ਹੀ ਨਹੀਂ ਉਹਨੂੰ।
ਪਿੰਡਾਂ ਦੇ ਵਿੱਚ ਨਹੀਂ ਵਿਚਰ ਰਹੇ।
ਯਾਰ, ਸ਼ਹਿਰ 'ਚ ਵੀ ਨਹੀਂ ਵਿਚਰ ਰਹੇ, ਪਿੰਡਾਂ 'ਚ ਤਾਂ ਕੀ ਵਿਚਰਨਾ, ਸ਼ਹਿਰ 'ਚ ਤਾਂ ਵੀ ਵਿਚਰ ਰਹੇ ਹੋ, ਬਿਲਕੁਲ ਖਤਮ ਆ ਕੰਮ ਦਾ, ਚੌਥੇ ਨੰਬਰ 'ਤੇ ਅੱਜ ਦੀ ਡੇਟ 'ਚ।
ਅੱਜ ਸੰਜੇ ਗਾਂਧੀ ਕਲੋਨੀ ਦੇ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ, ਸਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਐਮਪੀ ਕੈਂਡੀਡੇਟ, ਸਾਡੇ ਵਿਚਕਾਰ ਪਹੁੰਚੇ ਸੀਗੇ ਤੇ ਆਪ ਮੁਹਾਰਾ ਇਕੱਠ ਜੋ ਲੋਕਾਂ ਦਾ ਦੇਖਣ ਨੂੰ ਮਿਲਿਆ। ਸਾਡੇ ਕੋਲ ਪ੍ਰਬੰਧ ਛੋਟੇ ਪੈ ਗਏ, ਸਾਨੂੰ ਆਸ ਨਹੀਂ ਸੀ ਵੀ ਇੰਨੇ ਲੋਕਾਂ ਦਾ ਸਾਨੂੰ ਸਾਥ ਬਿਨਾਂ ਫੋਨ ਕੀਤੇ, ਬਿਨਾਂ ਇਕੱਠ ਕੀਤੇ ਇੰਨਾ ਹੁੰਗਾਰਾ ਜਿਹੜਾ ਮਿਲਿਆ। ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਏਰੀਏ ਦੀ ਸੰਗਤ ਦਾ। ਔਰ ਰਣਜੀਤ ਸਿੰਘ ਢਿੱਲੋਂ ਜੀ ਸਾਡੇ ਜੋ ਕੈਂਡੀਡੇਟ ਨੇ, ਉਹ ਆਸ਼ਵਾਸਨ ਦਵਾ ਕੇ ਗਏ ਨੇ ਵੀ ਜਿਹੜੇ ਵੀ ਲੁਧਿਆਣੇ ਦੇ ਵਿੱਚ ਰੁਕੇ ਕੰਮ ਨੇ ਜਾਂ ਜਿਹੜੇ ਨਵੇਂ ਪ੍ਰੋਜੈਕਟ ਲਿਆਉਣ ਵਾਲੇ ਆ, ਜਿਹੜੇ ਲੁਧਿਆਣੇ ਨੂੰ ਲੋੜ ਹੈ, ਚਾਹੇ ਮੈਟਰੋ ਲਾ ਲਓ, ਚਾਹੇ ਏਮਸ ਵਗੈਰਾ ਲਗਾ ਲਓ। ਵੀ ਆਪਾਂ ਸਿਵਲ ਹਸਪੀਟਲ ਦਾ ਹਾਲ ਦੇਖਿਆ, ਨਵ ਜੰਮੇ ਬੱਚੇ ਦੇ ਆਲੇ ਦੁਆਲੇ ਚੂਹੇ ਘੁੰਮ ਰਹੇ ਆ। ਇਹ ਜਿਹੜੀ ਆਮ ਆਦਮੀ ਦੀ ਸਰਕਾਰ ਆ, ਇਹ ਹਰ ਫਰੰਟ ਤੇ ਫੇਲ ਹੋ ਗਈ। ਔਰ ਅੱਜ ਲਾਅ ਐਂਡ ਆਰਡਰ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ 11 ਵਜੇ, 10 ਵਜੇ ਤੋਂ ਬਾਅਦ ਆਪਣੇ ਘਰੋਂ ਨਹੀਂ ਨਿਕਲ ਸਕਦੇ। ਜੇ ਤੁਸੀਂ ਘਰੋਂ ਨਿਕਲਦੇ ਹੋ ਤਾਂ ਤੁਹਾਨੂੰ ਲੁੱਟ ਖੋਹ ਹੋ ਜਾਂਦੀ ਆ। ਸਾਡੇ ਇੱਥੇ 32 ਸੈਕਟਰ ਪਾਰਕ ਹੈ BCM school ਦੇ ਬਿਲਕੁਲ ਨਾਲ। ਸਾਰੇ ਵਾਰਡ ਦੇ ਲੋਕ ਉੱਥੇ ਪਾਰਕ ਦੇ ਵਿੱਚ ਸਵੇਰੇ ਸੈਰ ਕਰਨ ਆਉਂਦੇ ਨੇ ਤੇ ਅਸੀਂ ਅੱਜ ਇੱਕ ਹਫ਼ਤੇ ਤੋਂ ਲਗਾਤਾਰ ਦੇਖਦੇ ਪਏ ਹਾਂ ਵੀ ਕਿਸੇ ਨਾ ਕਿਸੇ ਵਿਅਕਤੀ ਦੀ ਹਰ ਰੋਜ਼ ਕੋਈ ਮੋਟਰਸਾਈਕਲ, ਕੋਈ ਐਕਟਿਵਾ ਚੋਰੀ ਹੋ ਰਿਹਾ। ਲਾਅ ਐਂਡ ਆਰਡਰ ਸਰਕਾਰ ਦਾ ਬਿਲਕੁਲ ਫੇਲ ਹੋ ਚੁੱਕਿਆ, ਸਰਕਾਰ ਹਰ ਫਰੰਟ ਤੇ ਫੇਲ ਹੈ, ਕੋਈ ਵਾਅਦਾ ਨਹੀਂ ਪੂਰਾ ਹੋ ਰਿਹਾ। ਮੇਰੀ ਵਾਰਡ ਨੰਬਰ ਜੋ ਪੁਰਾਣਾ 16 ਸੀ, ਨਵਾਂ 20 ਹੈ। ਔਰ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਨਿਵਾਸੀਆਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਹਲਕੇ ਦੇ ਵਿੱਚੋਂ ਜਿਤਾ ਕੇ ਨੁਮਾਇੰਦਾ ਬਣਾ ਕੇ ਭੇਜਿਆ ਜਾਵੇ, ਜੋ ਸਾਡੀ ਆਵਾਜ਼ ਚੁੱਕ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।